Sta partiga. Ah. La laia non adoversa ricassi. Sta. A monte fucchi. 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 Sta. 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 A monte fucchi. Sta. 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 A monte fucchi. Sta. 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 Sta সামনে সামনে ওকে সামনে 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 હલો <mully> Come on, come on, come on! ਚਾਹੀਦੀ ਨੂੰ ਯਾਰ ਆਏ ਹੋਏ ਬਾਈ ਗੱਗਾ ਕਦੇ ਹੋਰ ਨਹੀਂ ਗਿਆ ਜਿਹੜਾ ਕਹਿੰਦੇ ਸੀ ਕਿ ਨਹੀਂ ਜਿੱਤ ਪਾਣਗੇ ਅੱਜ ਉਹ ਵੀ ਸੂਰਤ ਤੇ ਸਰ ਇਹਨਾਂ ਨੂੰ ਧੰਨਵਾਦ ਮੇਰੇ ਗੁਰੂ ਜੀ ਦਾ ਧੰਨਵਾਦ ਜਿਨ੍ਹਾਂ ਨੇ ਘਰੋਂ ਗੁੱਟ ਫੜ ਕੇ ਤੋਰਿਆ ਸੀ ਅੱਜ ਵੇਖੋ ਕਿੱਥੇ ਲਾਏ ਆ ਉਹ ਵੱਡਾ ਧੰਨਵਾਦ ਉਸ ਪਰਮੇਸ਼ਵਰ ਦਾ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਮਾਣ ਦਿੱਤਾ ਸੰਗਤ ਦਾ ਧੰਨਵਾਦ ਔਰ ਮੇਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਔਰ ਬਾਕੀ ਜਿਹੜੇ ਵੱਡੇ ਵੱਡੇ ਦੀ ਗੱਲ ਕੀਨਾ ਸਾਡੀ ਰੱਬ ਨੇ ਡਿਊਟੀ ਲਈ ਏ ਤੋੜਾ ਚੋ ਕਿਲੇ ਚੱਡਣ ਦੀ ਆਪ ਪਿਆ ਕਰਦੇ ਹੀ ਕੰਨੇ ਪੂਤਾਗੇ ਪ੍ਰਵਾਹ ਕੋਈ ਨਹੀਂ ਚੜਦੀ ਗਲਾਚਿਆ ਚੜਦੀ ਗਲਾਚ ਰਹਿ ਕੇ ਆਮ ਆਦੀ ਪਾਰਟੀ ਦਾ ਝੰਡਾ ਹੋਰ ਉਚਾਈਆਂ ਤੇ ਲੈ ਕੇ ਜਾਵਾਂਗੇ ਕਲਸੀ ਸਾਹਿਬ ਦਾ ਨਾਮ ਹੋਰ ਉੱਚਾ ਲੈ ਕੇ ਜਾਵਾਂਗੇ ਬੋਲੇ ਇਸਾਨਾ ਨਾਣਾ ਸ਼ਹੀਦ ਕਲਸੀ ਜਿੰਦਾਬਾਦ ਸ਼ਹੀਦ ਕਲਸੀ ਜਿੰਦਾਬਾਦ اپیشیو زندہ باد راک رہے ساتھ کے اپیشیو زندہ باد راک رہے ساتھ کے اپیشیو زندہ باد ایک اور نعرہ مےتا کیسا ہو شریف قصی تھا ہو جیت گیا بھی جیت گیا شریف قصی جیت گیا ہاں واہ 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 زندہ باد واہ مےگلی پیشہ زندہ باد پیشہ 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 ایسا ہو ہمارا نہ کدا ہو تیری کرسی جیسا ہو اپ پارٹی زندہ باد پارٹی زندہ باد شاعری تیری ساتھ ہے ہمارا پیار کے ساتھ شاعری تیری ساتھ ہے شاعری تیری ساتھ ہے شاعری تیری ساتھ ہے بولی کرے گا کلچی زندہ باد شاعری کاچی

ਭਾਈ ਭਾਈ 2 ਮਿੰਟ ਦੇ ਦਿਓ 2 ਮਿੰਟ ਸਿਰਫ 2 ਮਿੰਟ ਸਭਾ ਭਾ ਠੀਕ ਆ ਨਾਰੇ ਲਾਓ ਯਾਰ ਨਾਰੇ ਲਾਓ ਜਿੰਦਾਬਾਦ ਆਮਦਿਪਾਤੀ ਜਿੰਦਾਬਾਦ ਆਮਦਿਪਾਤੀ ਜਿੰਦਾਬਾਦ ਹਰੀ ਘਸੀ ਜਿੰਦਾਬਾਦ ਅਹ ਦੇਖੋ ਜੀ ਇਹ ਇਹ ਜਿਹੜਾ ਕੰਧ ਤੇ ਲਿਖਿਆ ਸੀ ਕਹਿੰਦੇ ਉਹ ਤੁਹਾਡੇ ਸਾਹਮਣੇ ਹੀ ਆ ਅਸੀਂ ਜਵਾਬ ਨਹੀਂ ਦਿੱਤਾ ਜਨਤਾ ਨੇ ਜਵਾਬ ਦਿੱਤਾ ਔਰ ਮੈਂ ਇੱਕੋ ਗੱਲ ਕਹਿਣਾ ਵੀ ਕਦੀ ਵੀ ਐਡੇ ਹੰਕਾਰ ਚ ਨਹੀਂ ਆਉਣਾ ਚਾਹੀਦਾ ਵੀ ਹੰਕਾਰ ਦੇ ਵਿੱਚ ਬੰਦਾ ਆ ਕੇ ਕਵੇ ਜਾਂ ਹੰਕਾਰ ਦੇ ਵਿੱਚ ਕੋਈ ਆ ਕੇ ਕਵੇ ਫਿਰ ਉਹਦਾ ਲੋਕ ਜਵਾਬ ਦਿੰਦੇ ਹੁੰਦੇ ਆ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਸਾਨੂੰ ਤੇ 8 ਸੀਟਾਂ ਦੀ ਲੋੜ ਹੀ ਜਿਹੜਾ ਬਲਾਕ ਸੰਪਤੀ ਬਣਾਉਣ ਚ ਸਾਨੂੰ ਤੇ ਪਿਆਰ ਹੀ ਇੰਨਾ ਕਿ ਮਿਲਿਆ ਮੇਰਾ ਰੋਮ ਰੋਮ ਕਰਜਾਈ ਆ ਮੈਂ ਇੱਕ ਗੱਲ ਕਹਿ ਸਕਦਾ ਬੜੇ ਪੈਸੇ ਸੂਟ ਸ਼ਰਾਬਾ ਬਹੁਤ ਕੁਝ ਚੱਲਿਆ ਪਰ ਹਾਂ ਲੋਕਾਂ ਨੇ ਕੰਮ ਦੀ ਕਦਰ ਕੀਤੀ ਤੁਸੀਂ ਹੋਈ ਜੀ ਮਿਹਨਤ ਕੀਤੀ ਸੀ ਉਹਨਾਂ ਨੇ ਕਦਰ ਕੀਤੀ ਮੈਂ ਕਿਹਾ ਮੈਨੂੰ ਮਾਣ ਹੈ ਕਿਉਂਕਿ ਇੱਕ ਡਰ ਸੀ ਅੰਦਰ ਵੀ ਜਿਤਨਾ ਲੋਕਾਂ ਨੇ ਪੈਸਾ ਵੀ ਜਿਹੜੇ ਜਿਹੜੇ ਇਹਨਾਂ ਨੇ ਵੰਡੇ ਨੇ ਕਈਆਂ ਨੇ ਲੇ ਵੀ ਹੋਣਗੇ ਵੀ ਕਿਤੇ ਵੋਟ ਜਿਹੜੀ ਆ ਉਹ ਕਿਤੇ ਇਧਰ ਨੂੰ ਡਾਇਵਰਟ ਨਾ ਹੋ ਜੇ ਪਰ ਉਹਨਾਂ ਨੇ ਮੇਰੀ ਗੱਲ ਦਾ ਅਮਲ ਕੀਤਾ ਵੀ ਪੈਸਾ ਵੀ ਲੈ ਕੇ ਵੋਟ ਉਹਨਾਂ ਨੇ ਜਿਹੜੇ ਕੁਝ ਕੁ ਬੰਦੇ ਨੇ ਉਹਨਾਂ ਨੇ ਵੋਟ ਵੀ ਆਮ ਆਦਮੀ ਪਾਰਟੀ ਨੂੰ ਭਾਈ ਮੈਨੂੰ ਇੱਕ ਵੀਰ ਮਿਲਿਆ ਕਹਿੰਦਾ ਜੀ ਸਾਨੂੰ ਸੌਂ ਖਵਾਈ ਕਹਿੰਦਾ ਫਿਰ ਮੈਂ ਅੱਖਾਂ ਬੰਦ ਕਰਕੇ ਕਿਹਾ ਵੀ ਇਹ ਜਿਹਾ ਹੋ ਜੀ ਸੌਂ ਖਾਉਂਦੇ ਆ ਬਾਬਾ ਉਹੋ ਜਿਹੀ ਖਾਂਦੇ ਆ ਮੈਂ ਕਹਿੰਦਾ ਪੈਸੇ ਵੀ ਲੈ ਲੈ ਤੇ ਵੋਟ ਫਿਰ ਛੱਡ ਨੂੰ ਭਾਈ ਕਹਿੰਦੇ ਅਕਾਲੀ ਵੀ ਰੂਪ ਆ ਗਈ ਸੀ ਕਹਿੰਦਾ ਨਹੀਂ ਇਹ ਇੱਕ ਗੱਲ ਦੱਸਦਾ ਜੀ ਅਕਾਲੀ ਕਾਂਗਰਸੀ ਇਹ ਉਹ ਫਿਕਸ ਮੈਚ ਹੋਇਆ ਇਹ ਇਕੱਠਾ ਰਲ ਕੇ ਖੇਡੇ ਆ ਪਰ ਹਾਂ ਲੋਕਾਂ ਦੇ ਪਿਆਰ ਦਾ ਫਤਵਾ ਹੀ ਜਿਹੜਾ ਤੁਹਾਡੇ ਸਾਹਮਣੇ ਚਰਦੀ ਕਲਾ ਦੇ ਵਿੱਚ ਮੇਰੇ ਪਰਿਵਾਰ ਜਿਹੜੇ ਆ ਉਹ ਜਿਤਾਏ ਲੋਕਾਂ ਨੇ ਬਟਾਲੇ ਦੇ ਮੇਰਾ ਰੋਮ ਰੋਮ ਫੇਰ ਮੈਂ ਕਿਹਨਾਂ ਰੋਮ ਰੋਮ ਕਰ ਜਾਇਆ ਲੋਕਾਂ ਦਾ ਫਿਰ ਜਿਆਦਾ ਅਥਾ ਪਿਆਰ ਅੱਗੇ ਨਾਲ ਇੱਕ ਇੱਕ ਬੇਨਤੀ ਆ ਇੱਕ ਬੇਨਤੀ ਆ ਮੈਂ ਆਪਣੀ ਸੰਗਤ ਨੂੰ ਕਰਨਾ ਚਾਹੁੰਦਾ ਅੱਗੇ ਮੇਰੇ ਸਰਪੰਚ ਬਣਾਏ ਹੁਣ ਮੇਰੇ ਬਲਾਕ ਸੰਤੀ ਦੇ ਮੈਂਬਰ ਬਣਾਤੇ ਜ਼ਿਲ੍ਹਾ ਪ੍ਰਸ਼ਦ ਦੇ ਮੈਂਬਰ ਬਣਾਤੇ ਤੁਸੀਂ ਮੇਰੀਆਂ ਬਾਹਵਾਂ ਵਧਾਈਆਂ ਔਰ ਮੈਂ ਇਹ ਤੁਹਾਨੂੰ ਕਹੂੰਗਾ ਵੀ ਅੱਗੇ ਨਾਲੋਂ ਹੋਰ ਰਫ਼ਤਾਰ ਚ ਵੱਧ ਕੇ ਸਾਰੀ ਸਮੂਚੀ ਟੀਮ ਕੰਮ ਕਰਾਂਗੇ ਆਪਾਂ